ਹਾਂਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ ਹਾਂਜੀ ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਪ੍ਰੀਤ ਸਿੰਘ ਪਤਾ ਲੁਧਿਆਣਾ ਕਾਸਟ ਸਿੱਖ ਉਮਰ 11 12 1983 ਜਨਮ ਟਾਈਮ 8:50 ਸੌਰੀ ਜਨਮ ਟਾਈਮ 8:5 ਪੀਐਮ ਜਨਮ ਸਥਾਨ ਲੁਧਿਆਣਾ ਕੱਦ 5 ਫੁੱਟ 8 ਇੰਚ ਪੜਾਈ ਪਲੱਸ 2 ਪਾਸ ਪਿਤਾ ਗੁਰਮੀਤ ਸਿੰਘ ਐਕਸਪਾਇਰ ਮਾਤਾ ਪ੍ਰਕਾਸ਼ ਕੌਰ ਭੈਣ ਇੱਕ ਜੁਕੇ ਦੇ ਵਿੱਚ ਕੰਮ ਇਹ ਜੀ ਇਹਨਾਂ ਦਾ ਕਸਟਮਰ ਰਿਲੇਸ਼ਨਸ਼ਿਪ ਮੈਨੇਜਰ ਸੈਲਰੀ 30000 ਆਫਟਰ ਡਿਕਸ਼ਨ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਦੀ ਘਰੇਲੂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰੀਸਟਾਰਟ ਨੋਟ ਕਰੋ ਜੀ ਨਾਮ ਹਰਪ੍ਰੀਤ ਕੌਰ ਕਾਸਟ ਐਸ ਸੀ ਉਮਰ 1995 ਟਾਈਮਿੰਗ ਪੀ ਐਸਟੀ ਕੱਦ 5 ਫੁੱਟ 8 ਇੰਚ ਪੜਾਈ ਕੰਪਿਊਟਰ ਪ੍ਰੋਗਰਾਮਿੰਗ ਪ੍ਰਾ ਇੱਕ ਯੂ ਐਸ ਏ ਫੈਮਿਲੀ ਦੇ ਵਿੱਚ ਮਾਤਾ ਪਿਤਾ ਮਾਤਾ ਪਿਤਾ ਦਾ ਕੰਮ ਇਹ ਜੀ ਗੈਸ ਸਟੇਸ਼ਨ ਬਿਜ਼ਨਸ ਤੇ ਕੰਮ ਇਹ ਇਹਨਾਂ ਦਾ ਆਈਟੀ ਨੈਟਵਰਕ ਐਡਮਿਨ ਵੈਨਕੂਵਰ ਕੈਨੇਡਾ ਪੀਆਰ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਪੜਿਆ ਲਿਖਿਆ ਹੋਵੇ ਐਸਸੀ ਕਾਸਟ ਦਾ ਹੋਵੇ ਤੇ ਕੱਦ 5 ਫੁੱਟ 10 ਇੰਚ ਤੋਂ ਉੱਪਰ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਏਰੀਆ ਜਲੰਧਰ ਕਾਸਟ ਰਾਮਦਾਸੀ ਸਿੱਖ ਐਸਸੀ ਗੋਤ ਬੈਂਗਰਪਾਲ ਉਮਰ 5 10 1990 ਕੱਦ 5 ਫੁੱਟ 4 ਇੰਚ ਪੜਾਈ ਬੀਏ ਐਮਏ ਬੀਐਡ ਪ੍ਰਾਏਕ ਜੀ ਬੀਸੀਏ ਐਮਬੀਏ ਪ੍ਰਾਈਵੇਟ ਜੋਬ ਪਿਤਾ ਫੋਟੋਗ੍ਰਾਫੀ ਦਾ ਕੰਮ ਤੇ ਮਾਤਾ ਹਾਊਸ ਵਾਈਫ ਨੇ ਤੇ ਕਾਮੇ ਜੀ ਇਹਨਾਂ ਦੀ ਲੜਕੀ ਪ੍ਰਾਈਵੇਟ ਟੀਚਰ ਐਡਵਾਈਸ ਪ੍ਰਿੰਸੀਪਲ ਦੀ ਪਰਿਵਾਰ ਦੀ ਮੰਗੇ ਜੀ ਮੁੰਡਾ ਪੜਿਆ ਲਿਖਿਆ ਸਮਾਰਟ ਤੇ ਐਨ ਆਰ ਆਈ ਕੈਨੇਡਾ ਜੁਕੇ ਯੂ ਐਸ اے ਯੂਰਪ ਦੀ ਕਿਸੇ ਵੀ ਕੰਟਰੀ ਦਾ ਪੀ ਆਰ ਹੋਵੇ ਵੈਸ਼ਨੋ ਪਰਿਵਾਰ ਤੋਂ ਹੋਵੇ ਨਸ਼ੇ ਤੋਂ ਰਹਿਤ ਹੋਵੇ ਜਲੰਧਰ ਨਕੋਦਰ ਫਗਵਾੜਾ ਹੁਸ਼ਿਆਰਪੁਰ ਤੇ ਕਪੂਰਥਲਾ ਪੂਰਥਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਕੌਰ ਪਤਾ ਜ਼ਿਲ੍ਹਾ ਲੁਧਿਆਣਾ ਗੋਤ ਗਰੇਵਾਲ ਪੜਾਈ ਪਲੱਸ 2 ਪਾਸ ਕਾਸਟ ਜੱਟ ਸਿੱਖ ਪੈਨ ਇੱਕ ਪਿਤਾ ਐਕਸਪਾਇਰ ਮਾਤਾ ਮੈਨੇਜਰ ਪੋਸਟ ਤੇ ਕੰਮੀ ਜੀ ਇਹਨਾਂ ਦਾ ਜੌਬ ਸਿੰਗਾਪੁਰ ਮੈਕਡੀ ਤੇ ਪਰਿਵਾਰ ਦੀ ਮੰਗੇ ਮੁੰਡਾ ਸੋਨਾ ਸੁਨੱਖਾ ਹੋਵੇ ਛੋਟਾ ਪਰਿਵਾਰ ਵਧੀਆ ਜੌਬ ਹੋਵੇ ਇਹਨਾਂ ਨੂੰ ਉਹੀ ਪਰਿਵਾਰ ਸੰਪਰਕ ਕਰਨ ਜੋ ਇਹਨਾਂ ਦੇ ਲੜਕੇ ਦਾ ਰਿਸ਼ਤਾ ਕਰਵਾ ਸਕਣ ਲੜਕੇ ਦਾ ਨਾਮ ਦਿਲਬਾਗ ਸਿੰਘ ਬਾਠ ਪਤਾ ਲੁਧਿਆਣਾ ਕਾਸਟ ਜਟ ਸਿੱਖ ਉਮਰ 6 4 1995 ਕੱਦ 5 ਫੁੱਟ 10 ਇੰਚ ਪਰਾ ਇੱਕ ਮੈਰਿਡ ਬੈਂਕ ਮੈਨੇਜਰ ਤੇ ਫੈਮਿਲੀ ਦੇ ਵਿੱਚ ਮਾਤਾ ਪਿਤਾ ਗੋਤ ਗਰੇਵਾਲ ਬਾਠ ਪੜਾਈ ਬੀਏ ਕੰਪਿਊਟਰ ਡਿਪਲੋਮਾ ਤੇ ਕੰਮ ਇਹ ਜੀ ਇਹਨਾਂ ਦਾ ਡਾਇਮੰਡ ਮੈਨੇਜਰ ਐਟ ਗੋਲਡ ਐਂਡ ਡਾਇਮੰਡ ਸ਼ੋਅਰੂਮ ਦबई 1 ਲੱਖ ਸੈਲਰੀ ਦੀ ਪਰਿਵਾਰ ਦੀ ਮੰਗੇ ਜੀ ਕੁੜੀ ਸੋਹਣੀ ਸੁਨਖੀ ਵਧੀਆ ਪਰਿਵਾਰ ਤੋਂ ਘਰੇਲੂ ਤੇ ਹੋਵੇ ਵਿਆਹ ਇਹਨਾਂ ਨੇ ਇਕੱਠੇ ਕਰਨਿਆ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਲੱਗੀ ਪਤਾ ਮੋਗਾ ਕਾਸਟ ਅਰੂੜਾ ਜਨਮ 28/8/1995 ਕੱਦ 5 ਫੁੱਟ 4 ਇੰਚ ਲੜਕਾ ਬੋਲਦਾ ਤੇ ਸੁਣਦਾ ਨਹੀਂ ਭਰਾ ਏਕੇ ਅਨਮੈਰੀਡੇ ਪੈਣਾ ਦੋਨੇ ਪ੍ਰਾਈਵੇਟ ਚੌਪ ਕਰਦੇ ਆ ਤੇ ਮਾਤਾ ਪਿਤਾ ਪ੍ਰਾਈਵੇਟ ਚੌਪ ਤੇ ਪਰਿਵਾਰ ਦੀ ਮੰਗੇ ਜੇ ਕਿਸੇ ਵੀ ਕਾਸਟ ਦੀ ਗਰੀਬ ਪਰਿਵਾਰ ਦੀ ਲੜਕੀ ਹੋਵੇ ਦਾਜ ਦੇਹੇਜ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਏਰੀਆ ਰੂਪੜ ਕਾਸਟ ਸੈਣੀ ਸਿੱਖ ਉਮਰ 1994 ਕੱਦ 5 ਫੁੱਟ 5 ਇੰਚ ਪੜ੍ਹਾਈ ਬੀਏ ਐਮਏ ਮੁੰਡੇ ਨੂੰ ਨਿਗਾ ਦੀ ਸਮੱਸਿਆ ਹੈ ਪਰ ਕੰਮ ਵਧੀਆ ਕਰ ਲੈਂਦਾ ਹੈ। ਕੰਮਕਾਜੀ ਜੀ ਇਹਨਾਂ ਦਾ ਸਰਕਾਰੀ ਨੌਕਰੀ ਕਰਦੇ ਆ 5 ਲੱਖ ਸਾਲਾਨਾ ਤਨ ਦਨਖਾਈ 6 ਕਿੱਲੇ ਜ਼ਮੀਨ ਹੈ ਪਰਿਵਾਰ ਦੀ ਮੰਗੇ ਕੁੜੀ ਘਰੇਲੂ ਹੋਵੇ ਜਾਤੀਵੰਦਨ ਕੋਈ ਨਹੀਂ ਸਿੱਖ ਧਰਮ ਦੀ ਕੁੜੀ ਹੋਵੇ ਬਿਨਾ ਬੱਚੇ ਵਾਲੇ ਵਿਧਵਾ ਜਤ ਲਕਸ਼ੂਦਾ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਹੋਰ ਕੋਈ ਮੰਗ ਨਹੀਂ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲੜਕੇ ਦਾ ਰਿਸ਼ਤਾ ਪਤਾ ਮੋਗਾ ਕਾਸਟ ਸ਼ਰਮਾ ਉਮਰ 1993 ਕੱਦ 5 ਫੁੱਟ 10 ਇੰਚ ਪੜਾਈ ਬੀਟੈਕ ਇੰਡੀਆ ਸਪਲਾਈ ਚੇਨ ਮੈਨੇਜਮੈਂਟ ਇਨ ਕੈਨੇਡਾ ਭੈਣ ਏਕੇ ਮੈਰੀਡੇ ਮਾਤਾ ਹਾਊਸ ਵਾਈਫ ਨੇ ਪਿਤਾ ਐਕਸ ਆਰਮੀ ਰਿਟਾਇਰ ਤੇ ਕੰਮ ਹੈ ਜੀ ਇਹਨਾਂ ਦਾ ਲੜਕਾ ਵਰਕ ਪਰਮਿਟ ਤੇ ਆ ਨਸ਼ਾ ਰਹਿਤ ਵੈਸ਼ਨੂ ਪਰਵਾਰੀ ਪਰਿਵਾਰ ਦੀ ਮੰਗੀ ਜੀ ਕੁੜੀ ਸੋਹਣੀ ਸੁਨੱਖੀ ਕੈਨੇਡਾ ਪੀਆਰ ਹੋਵੇ ਬਰਾਬਰ ਦੀ ਪੜ੍ਹਾਈ ਕੀਤੀ ਹੋਵੇ ਕੱਦ 5 ਫੁੱਟ 5 ਇੰਚ ਤੱਕ ਹੋਵੇ ਤੇ ਜਨਰਲ ਕਾਸਟ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਆਂ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਦਿਲ ਮੋਹਿਤ ਸਿੰਘ ਕਾਸਟ ਕੰਬੋਜ ਸਿੱਖ ਪਤਾ ਗੁਰਦਾਸਪੁਰ ਉਮਰ 24 2 1998 ਜਨਮ ਸਥਾਨ ੁਰਦਾਸਪੁਰ ਕੱਦ 5 ਫੁੱਟ 8 ਇੰਚ ਭੈਣ ਮੈਰਿਡੇ ਪਿਤਾ ਰਿਟਾਇਰ ਟੀਚਰ ਮਾਤਾ ਹਾਊਸ ਵਾਈਫ ਨੇ ਕੰਮ ਕੀ ਜੀ 온ਟਾਰੀਓ ਕੈਨੇਡਾ ਦੇ ਵਿੱਚ ਪੀਆਰ ਵਰਕ अर्ਲੀ ਚਾਈਲਡਹੂਡ ਐਜੂਕੇਟਰ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਭਾਵੇਂ ਪੰਜਾਬ ਦੀ ਹੋਵੇ ਜਾਂ ਕੈਨੇਡਾ ਦੀ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਲੜਕਾ ਬਿਲਕੁਲ ਨਸ਼ੇ ਤੋਂ ਰਹਿਤ ਹੈ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਪਤਾ ਡਾਡੇਰੀ ਫਤਿਹਗੜ੍ਹ ਸਾਹਿਬ ਕਾਸਟ ਮਜਬੀ ਸਿੱਖ ਗੋਤ ਆਦੀਵਾਲ ਉਮਰ 19/7/1998 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਫ੍ਰੋਮ ਦੇਸ਼ ਭਗਤ ਯੂਨੀਵਰਸਿਟੀ ਵਰਾ ਦੋਨੇ ਅਨਮੈਰਿਡ ਨੇ ਪਿਤਾ ਪ੍ਰਾਈਵੇਟ ਚੌਂਕ ਕਰਦੇ ਆ ਤੇ ਮਾਤਾ ਹਾਊਸ ਵਾਈਫ ਨੇ ਮੀਡਲ ਕਲਾਸ ਫੈਮਲੀ ਤੇ ਕਾਮੇ ਜੀ ਇਹਨਾਂ ਦਾ ਸਟਾਫ ਨਰਸ ਦਇਆਨੰਦ ਮੈਡੀਕਲ ਕਾਲਜ ਹਸਪਤਾਲ ਲੁਧਿਆਣਾ ਪਰਿਵਾਰ ਦੀ ਮੰਗੇ ਜੀ ਮੁੰਡਾ ਸੋਨਾ ਚ ਨਖਾ ਕੈਨੇਡਾ ਜਾਂ ਆਸਟ੍ਰੇਲੀਆ ਜਾਂ ਯੂਕੇ ਦਾ ਪੀਆਰ ਹੋਵੇ ਜਾਂ ਪੰਜਾਬ ਦੇ ਵਿੱਚ ਗਵਰਨਮੈਂਟ EMPLOYE ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੀ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਟੂਟ ਕਰੋ ਜੀ ਨਾਮ ਜਗਵਰਾਜਪੁਰੇ ਪਤਾ ਦਸੂਹਾ ਹੁਸ਼ਿਆਰਪੁਰ ਉਮਰ 9 10 1991 ਜਨਮ ਟਾਈਮ 11:35 AM ਭਰਾ 1 ਮੈਰਿਡ ਪੈਣ 1 ਮੈਰਿਡ ਪਿਤਾ ਬਿਜ਼ਨਸਮੈਨ ਮਾਤਾ ਹਾਊਸ ਵਾਈਫ ਕਾਮਕਾਰੀ ਜੀ ਇਹਨਾਂ ਦਾ ਆਪਣਾ ਬਿਜ਼ਨਸ ਹੈ ਵਧੀਆ ਘਰ ਪਰਿਵਾਰ ਹੈ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਗੋਤ ਗਿੱਲ ਚੱਲੀ ਮਾਸ਼ੀਵਾੜਾ ਸਹਿਬ ਜਨਮ 2004 ਕੱਦ 5 ਫੁੱਟ 3 ਇੰਚ ਪੜਾਈ ਬੀਐਸਸੀ ਨਰਸਿੰਗ ਪ੍ਰਾਈਵੇਟ ਜੋਬ ਤੇ ਪਰਿਵਾਰ ਦੀ ਮਾੰਗੇ ਕੁੜੀ ਤੋਰੀ ਲੜਕੇ ਨੂੰ 10 ਪਲੱਸ ਏ ਕੜ ਚਮੀਨ ਆਉਂਦੀ ਹੋਵੇ ਸ਼ੁੱਧ ਵੈਸ਼ਨੂ ਹੋਵੇ ਵਿਆਹ ਬਿਲਕੁਲ ਸਿੰਪਲ ਕਰਨਾ ਹੈ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨਾ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਿੰਦੂ ਪਾਸੇ ਲੜਕੀ ਪਤਾ ਲੁਧਿਆਣਾ ਉਮਰ 24 9 1990 ਕੱਦ 5 ਫੁੱਟ 4 ਇੰਚ ਪੜਾਈ ਗ੍ਰੈਜੂਏਸ਼ਨ ਵਿਦ ਪੀਜੀਡੀਸੀ ਇਨ ਕੰਪਿਊਟਰ ਲੜਕੀ ਮੰਗਲੀਕੇ ਪਰਿਵਾਰ ਦੀ ਮਾंगे ਮੁੰਡਾ ਲੁਧਿਆਣਾ ਦੇ ਵਧੀਆ ਪਰਿਵਾਰ ਤੋਂ ਵਧੀਆ ਨੌਕਰੀ ਜਾਂ ਆਪਣਾ ਬਿਜ਼ਨਸ ਵਾਲਾ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜ਼ਿਲ੍ਹਾ ਮੁਹਾਲੀ ਕਾਸਟ ਮੱਝਵੀ ਸਿੱਖ ਉਮਰ 1990 ਕੱਦ 5 ਫੁੱਟ 4 ਇੰਚ ਪੜ੍ਹਾਈ ਬੀਬੀਏ ਪਰਿਵਾਰ ਦੀ ਮਹੰਗੇ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ ਮੱਝਵੀ ਸਿੱਖ ਸੈਣੀ ਸਿੱਖ ਤੇ ਜੱਟ ਸਿੱਖ ਹੋਵੇ ਮੁਹਾਲੀ ਚੰਡੀਗੜ੍ਹ ਦੇ ਹੀ ਇਹਨਾਂ ਨੂੰ ਸੰਪਰਕ ਕਰਨੇ ਜੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪ੍ਰਦੀਪ ਕੌਰ ਪਤਾ ਹੁਸ਼ਿਆਰਪੁਰ ਪਤਾ ਹੁਸ਼ਿਆਰਪੁਰ ਉਮਰ 26 1990 ਕੱਦ 5 ਫੁੱਟ 2 ਇੰਚ ਕਾਸਟ ਸਿੱਖ ਰਵੀ ਦਸੀਆ ਗੋਤ ਹੀਰ ਜਸਲ ਪੜਾਈ ਬੀਕੋਮ ਐਮਕੋਮ ਬੀਐਡ ਪ੍ਰਾ ਇੱਕ ਮੈਰਿਡ ਪੈਨ ਇੱਕ ਮੈਰਿਡ ਪਿਤਾ ਰਿਟਾਇਰ ਮਾਤਾ ਹਾਊਸ ਵਾਈਫ ਫੈਮਿਲੀ ਵੈਲਿਊ ਰਿਬਲਰ ਫੈਮਿਲੀ ਸਟੇਟਸ ਮੀਡਲ ਕਲਾਸ ਤੇ ਕੰਮ ਹੈ ਜੀ ਇਹਨਾਂ ਦਾ ਵਰਕਿੰਗ ਐਸ ਏ ਅਕਾਊਂਟੈਂਟ ਤੇ ਪਰਿਵਾਰ ਦੀ ਮਾਂਗੇ ਮੁੰਡੇ ਨੇ ਬੀਟੈਕ ਕੀਤੀ ਹੋਵੇ ਜਾਂ ਯੂਰਪ ਦੀ ਕਿਸੇ ਵੀ ਕੰਟਰੀ ਦੇ ਵਿੱਚ ਪੀਆਰ ਹੋਵੇ ਰਵੀ ਦਾਸ ਜੀ ਆ ਹੀ ਇਹਨਾਂ ਨੂੰ ਸੰਪਰਕ ਕਰਨ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹੈਪੀ ਪਤਾ ਮੋਗਾ ਕਾਸਟ ਅਰੂੜਾ ਉਮਰ 23 201990 ਜਨਮ ਟਾਈਮ 12:45 ਜਨਮ ਸਥਾਨ ਮੋਗਾ ਪੜਾਈ 10 ਪਾਸ ਪਿਤਾ ਸ਼ਾਪ ਕੀਪਰ ਤੇ ਮਾਤਾ ਹਾਊਸ ਵਾਈਫ ਨੇਪਰਾ ਏਕੇ ਅਨਮੈਰੀਡੇ ਪੈਣਾ ਦੋਨੇ ਮੈਰਿਡ ਨੇ ਹਿੰਦੂ ਫੈਮਿਲੀ ਨਾਨ ਵੈਜੀਟੇਰੀਅਨ ਪੋਆਏ ਕਾਮੇ ਜੀ ਇਹਨਾਂ ਦਾ ਹੈਅਰ ਡਿਪਲੋਮੇਟ ਦਾ ਕਾਮੇ ਦੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਜੇਕਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਹੋਵੇਗੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ-ਬਹੁਤ ਧੰਨਵਾਦ ਜੀ